ਇੱਕ ਤੇ ਨਾ ਬੱਚੇ ਵੀ ਜਿੱਥੇ ਮਰਜ਼ੀ ਬੈਗ ਬੂਗ ਸੁੱਟ ਕੇ ਚਲ ਜਾਂਦੇ ਨੇ। ਕੱਲ ਦੀ ਯੂਨੀਫਾਰਮ ਵੀ ਉਂਝ ਹੀ ਪਈ ਹੈ, ਸ਼ਰਟਾਂ ਵੀ ਉਂਝ ਹੀ ਪਈਆਂ। ਕੰਮ ਵਾਲੀ ਨੂੰ ਵੀ ਪਤਾ ਨਹੀਂ ਕੀ ਹੋ ਗਿਆ। ਫੋਨ, ਮੰਮੀ ਦਾ ਫੋਨ ਆਂਦਾ ਪਿਆ। ਹੈਲੋ, ਹਾਂਜੀ ਮੰਮੀ, ਹਾਂਜੀ ਹਾਂਜੀ।
ਹੈਲੋ। ਹਾਂਜੀ ਪੂਜਾ, ਸਤਿ ਸ਼੍ਰੀ ਅਕਾਲ ਪੁੱਤਰ।
ਸਤਿ ਸ਼੍ਰੀ ਅਕਾਲ ਮੰਮੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾ, ਕੀ ਹਾਲ ਚਾਲ ਹੈ?
ਵਧੀਆ ਵਧੀਆ,
ਕੀਰਤ ਦਾ ਸੁਣਾ, ਗੈਰੀ ਦਾ ਸੁਣਾ, ਕੀ ਹਾਲ ਹੈ?
ਸਭ ਵਧੀਆ, ਗਏ ਨੇ ਸਕੂਲ।
ਹੈਪੀ ਠੀਕ ਆ?
ਹਾਂਜੀ ਹਾਂਜੀ।
ਚਲੋ, ਤੇ ਮੇਰੀ ਗੱਲ ਸੁਣ ਪੁੱਤਰ, ਤੈਨੂੰ ਮਾਂ ਦੀ ਯਾਦ ਨਹੀਂ ਆਉਂਦੀ?
ਲੈ ਮੰਮੀ, ਇਹ ਕਿਹੋ ਜਿਹੀਆਂ ਗੱਲਾਂ ਕਰਦੇ ਪਏ ਹੋ? ਯਾਦ ਕਿਉਂ ਨਹੀਂ ਆਂਦੀ?
ਲੈ ਜੇ ਯਾਦ ਆਂਦੀ ਹੋਵੇ, ਚੱਲ ਕਿਤੇ ਫੋਨ ਬੱਚਾ ਕਰਦਾ ਏ, ਹੈਂ, ਕਿਤੇ ਆ ਕੇ ਮਿਲ ਕੇ ਜਾਂਦਾ। ਬਸ ਤੂੰ ਸਾਲ ਛੇ ਮਹੀਨਿਆਂ ਬਾਅਦ ਕਿਤੇ ਆਨੀ, ਮਿਲ ਕੇ ਜਾਂਦੀ, ਤੇਰਾ ਦਿਲ ਹੀ ਨੀ ਕਰਦਾ ਆਉਣ ਨੂੰ ਮਾਂ ਕੋਲ ਕਿ ਮੈਂ ਮਾਂ ਨੂੰ ਮਿਲ ਕੇ ਜਾਵਾਂ?
ਉਹ ਨਹੀਂ ਮੰਮੀ, ਇਹੋ ਜਿਹੀ ਗੱਲ ਨਹੀਂ ਹੈਗੀ। ਮਾਵਾਂ ਨੂੰ ਮਿਲਣ ਤੇ ਵੀ ਕਦੀ ਦਿਲ ਨਹੀਂ ਕਰਦਾ। ਹੁਣ ਤੁਹਾਨੂੰ ਪਤਾ ਫਿਰ ਘਰ ਦਾ ਸਿਸਟਮ ਇਹੋ ਜਿਹਾ ਬਣਿਆ ਹੁੰਦਾ, ਬੱਚੇ ਸਕੂਲ ਜਾਂਦੇ ਆ।
ਤੇ ਫੇਰ
ਹੁਣ ਛੁੱਟੀਆਂ ਹੋ ਗਈਆਂ ਨੇ, ਬਸ ਹੁਣ ਮੈਂ ਆਉਣ ਲੱਗੀ ਤੁਹਾਡੇ ਕੋਲ। ਸੋਚਦੀ ਪਈ ਸੀ ਕਿ ਮੈਂ ਪ੍ਰੋਗਰਾਮ ਬਣਾਵਾਂ।
ਹਾਂ ਹਾਂ, ਮਾਂ ਨੇ ਕਿਹਾ ਤੇ ਫੇਰ ਤੇਰਾ ਦਿਲ ਕੀਤਾ। ਮੇਰੀ ਗੱਲ ਸੁਣ।
ਨਹੀਂ ਨਹੀਂ, ਛੁੱਟੀਆਂ ਪੈ ਗਈਆਂ ਉਹਨਾਂ ਨੂੰ, ਬਸ ਉਹਨਾਂ ਨੇ ਕੱਲ੍ਹ ਹੀ ਜਾਣਾ। ਫਿਰ ਸ਼ਨੀਵਾਰ ਤੋਂ ਛੁੱਟੀਆਂ ਪੈ ਜਾਣੀਆਂ ਤੇ ਮੈਂ ਮੰਮੀ ਨਾਲ ਗੱਲ ਕਰਕੇ ਤੇ ਫਿਰ ਮੈਂ ਸਾਰੀ ਸਲਾਹ ਬਣਾ ਕੇ ਤੇ ਤੁਹਾਨੂੰ ਫੋਨ ਕਰ ਦਾਂਗੀ। ਤੇ ਫਿਰ ਮੈਂ ਹੁਣ ਤੁਹਾਡੇ ਕੋਲ ਆ ਵਾਹ ਵਾ ਮਹੀਨੇ ਵਾਸਤੇ ਰਹਿਣ ਆਉਣਾ ਜੇ ਐਤਕੀ। ਫਿਰ ਤੁਸੀਂ ਕਹਿਣਾ ਇਹਨਾਂ ਭੂਤਾਂ ਨੂੰ ਨਾਲ ਲੈ ਆਈ ਆ ਤੇ ਮੇਰਾ ਸਿਰ ਹੀ ਖਾ ਗਏ ਨੇ।
ਚੱਲ ਚੰਗੀ ਗੱਲ। ਨਾ ਨਾ ਪੁੱਤਰ, ਮਾਵਾਂ ਵੀ ਕਦੀ ਇਹ ਗੱਲ ਕਰਦੀਆਂ? ਮੇਰੀ ਗੱਲ ਸੁਣ, ਅੱਗੇ ਤੇ ਤੈਨੂੰ ਬਹਾਨਾ ਹੁੰਦਾ ਸੀ ਕਿ ਮੰਮੀ ਮੈਂ ਕੱਲੀ ਹੈਗੀ ਆ, ਹੈਂ, ਤੇ ਮੰਮੀ ਦਾ ਰੋਟੀ ਪਾਣੀ ਕੌਣ ਕਰੇਗਾ, ਘਰ ਨੂੰ ਕੌਣ ਵੇਖੇਗਾ। ਹੁਣ ਤਾਂ ਤੇਰੀ ਦਰਾਣੀ ਆ ਗਈ ਆ, ਹੁਣ ਤਾਂ ਤੈਨੂੰ ਇਹੋ ਜਿਹੀ ਮੁਸ਼ਕਲ ਹੋਣੀ ਨੀ ਚਾਹੀਦੀ ਪੁੱਤ।
ਹਾਂ ਹਾਂ, ਉਹ ਤੇ ਕੋਈ ਮੁਸ਼ਕਲ ਨਹੀਂ ਗੀ, ਉਹ ਵੀ ਬੜੀ ਸਿਆਣੀ, ਬੜੀ ਚੰਗੀ ਜੇ। ਉਹਨੇ ਆਪੇ ਘਰ ਸਾਂਭ ਲੈਣਾ, ਲੈ ਉਹੋ ਜਿਹੀ ਕੋਈ ਟੈਨਸ਼ਨ ਨਹੀਂ ਹੈਗੀ।
ਅੱਛਾ, ਠੀਕ ਹੈ।
ਹਾਂ
ਤੇ ਫਿਰ ਆ ਰਹੀ ਆ ਨਾ ਫਿਰ ਸ਼ਨੀਵਾਰ ਤੋਂ?
ਹਾਂ ਹਾਂ, ਸ਼ਨੀਵਾਰ ਜਾਂ ਐਤਵਾਰ ਮੈਂ ਤੁਹਾਨੂੰ ਫੋਨ ਕਰ ਦਾਂਗੀ ਸ਼ਾਮ ਤੱਕ, ਅੱਜ ਕੀ ਸਲਾਹ ਬਣੀ ਹੈ। ਠੀਕ ਹੈ, ਕੱਲ੍ਹ ਦਾ ਦਿਨ ਹੀ ਜਾਣਾ ਉਹਨਾਂ ਨੇ, ਫਿਰ ਮੈਂ ਆਵਾਂਗੀ।
ਠੀਕ ਹੈ ਪੁੱਤਰ।
ਆਉਣਾ ਤੇ ਮੈਂ ਜ਼ਰੂਰ ਹੈ, ਹੁਣ ਬੜੀ ਦੇਰ ਹੋ ਗਈ ਮੈਨੂੰ ਵੀ ਮਿਲਿਆ।
ਚੱਲ ਚੱਲ ਠੀਕ ਹੈ ਪੁੱਤ, ਆ ਜਾ ਤੂੰ, ਠੀਕ ਹੈ, ਇੰਤਜ਼ਾਰ ਰਹੇਗਾ।
ਠੀਕ ਹੈ ਠੀਕ ਹੈ, ਓਕੇ ਓਕੇ, ਸਤਿ ਸ਼੍ਰੀ ਅਕਾਲ।
ਠੀਕ ਹੈ, ਓਕੇ ਬੇਟਾ, ਸਤਿ ਸ਼੍ਰੀ ਅਕਾਲ।
ਮੈਂ ਵੀ ਨਾ ਸੋਚਦੀ ਪਈ ਸੀ ਤੇ ਮੰਮੀ ਦਾ ਆਪੇ ਹੀ ਫੋਨ ਆ ਗਿਆ। ਵਾਕਈ ਮੈਨੂੰ ਗਿਆ ਸੱਤ ਅੱਠ ਮਹੀਨੇ ਤੋਂ ਉੱਤੇ ਹੋ ਗਏ ਜਦੋਂ ਦਾ ਕਿਰਨ ਦਾ ਵਿਆਹ ਆਇਆ ਨਾ, ਤੇ ਉਸ ਤੋਂ ਬਾਅਦ ਤੇ ਟਾਈਮ ਹੀ ਨਹੀਂ ਲੱਗਾ। ਪਹਿਲੇ ਛੇ ਮਹੀਨੇ ਵਿਆਹ 'ਚ ਬਿਜ਼ੀ ਹੋ ਗਈ ਤੇ ਉਸ ਤੋਂ ਬਾਅਦ ਹੁਣ ਕੋਈ ਆਇਆ ਗਿਆ, ਘਰ ਨੂੰ ਸੈਟਿੰਗ ਕਰਦਿਆਂ ਕਰਦਿਆਂ, ਇਹਨਾਂ ਨੂੰ ਵੇਖਦਿਆਂ। ਚਲੋ ਹੁਣ ਮੈਂ ਮੰਮੀ ਨਾਲ ਅੱਜ ਗੱਲ ਕਰਦੀ ਹਾਂ, ਬੱਚੇ ਵੀ ਸਕੂਲੋਂ ਆਉਣ ਵਾਲੇ ਆ ਤੇ ਅੱਜ ਪ੍ਰੋਗਰਾਮ ਬਣਾਉਂਦੀ ਹਾਂ। ਹੁਣ ਮੈਂ ਮਹੀਨਾ ਰਹਿ ਹੀ ਆਵਾਂ, ਆਪੇ ਕਿਰਨ ਨੇ ਘਰ ਸਾਂਭ ਹੀ ਲੈਣਾ। ਕਰਦੀ ਮੈਂ ਮੰਮੀ ਨਾਲ ਗੱਲ। ਤੇ ਕੰਮ ਵਾਲੀ ਵੀ ਪਤਾ ਨਹੀਂ ਅੱਜ ਕਿੱਥੇ ਰਹਿ ਗਈ ਹੈ। ਜਦੋਂ ਕਿਸੇ ਨੂੰ ਜਲਦੀ ਹੋਵੇ ਉਦੋਂ ਹੀ ਉਹਨੇ ਛੁੱਟੀ ਕਰਨੀ ਹੁੰਦੀ ਹੈ। ਮੈਂ ਉਹਨੂੰ ਵੀ ਫੋਨ ਕਰ ਹੀ ਲਵਾਂ।
ਮੰਮੀ,
ਹਾਂਜੀ, ਆਇਓ।
ਕਰੇਲੇ ਛਿਲਦੇ ਪਏ ਜੇ?
ਹਾਂਜੀ ਹਾਂਜੀ।
ਤੇ ਤੁਸੀਂ ਕਿਉਂ ਛਿਲਦੇ ਪਏ ਹੋ?
ਚਲ ਕੋਈ ਨਹੀਂ ਪੁੱਤਰ, ਕਿਰਨ ਨੇ ਫੜਾਤੇ ਤੇ ਮੈਂ ਕਿਹਾ ਮੈਂ ਵਿਹਲੀ ਨਹੀਂ ਕਰਨਾ, ਮੈਂ ਛਿੱਲ ਦਿੰਦੀ ਹਾਂ।
ਤੇ ਕੋਈ ਨਹੀਂ, ਕਿਰਨ ਕੀ ਕਰਦੀ ਪਈ ਹੈ?
ਕੰਮ ਹੀ ਲੱਗੀ ਹੋਣੀ ਉਹ ਵੀ।
ਚਲੋ ਹੋ ਸਕਦਾ ਕੋਈ ਹੋਰ ਕੰਮ ਕਰਦੀ ਹੋਵੇ। ਮੈਂ ਵੀ ਡਸਟਿੰਗ ਕਰਦੀ ਪਈ ਸੀ।
ਹਾਂ।
ਤੇ ਮੰਮੀ, ਮੇਰੀ ਗੱਲ ਸੁਣਿਓ, ਮੰਮੀ ਦਾ ਨਾ ਅੱਜ ਫੋਨ ਆਇਆ।
ਹਾਂਜੀ। ਠੀਕ ਹੈ।
ਤੇ ਮੈਨੂੰ ਵੀ ਉਧਰ ਮੰਮੀ ਵੱਲ ਗਿਆ, ਤੁਹਾਨੂੰ ਪਤਾ ਪਹਿਲੇ ਗੋਲਡੀ ਹੋਣਾ ਦਾ ਵਿਆਹ ਆ ਗਿਆ ਸੀ ਤੇ ਉਧਰ ਲੱਗੇ ਰਹੇ ਕੰਮ ਕੁਮ।
ਹਾਂ।
ਹੁਣ ਕਿੰਨਾ ਹੀ ਟਾਈਮ ਹੋ ਗਿਆ ਮੈਂ ਗਈ ਨਹੀਂ ਗੀ, ਤੇ ਹੁਣ ਮੈਂ ਮਹੀਨਾ ਰਹਿ ਆਵਾਂ। ਬੱਚਿਆਂ ਨੂੰ ਕੱਲ ਤੋਂ ਛੁੱਟੀਆਂ ਹੋ ਜਾਣੀਆਂ ਮੰਮੀ।
ਚਲ ਛੁੱਟੀਆਂ ਹੋਈਆਂ ਨਹੀਂ ਤੇ ਕੋਈ ਨਹੀਂ, ਹੋਇਆ ਤੂੰ, ਕੋਈ ਗੱਲ ਨਹੀਂ।
ਠੀਕ ਹੈ, ਹੁਣ ਤੇ ਤੁਹਾਡੇ ਕੋਲ ਕਿਰਨ ਵੀ ਹੈਗੀ ਆ, ਅੱਗੇ ਤੇ ਮੈਨੂੰ ਹੁੰਦਾ ਸੀ ਤੁਸੀਂ ਇਕੱਲੇ।
ਹਾਂ, ਕਿਰਨ ਹੈਗੀ ਹੈ, ਕੋਈ ਨਹੀਂ ਸੰਭਾਲ ਲਏਗੀ ਉਹ। ਹਾਂ।
ਠੀਕ ਹੈ, ਫਿਰ ਮੈਂ ਆਪਣੀ ਪੈਕਿੰਗ ਪੁਕਿੰਗ ਕਰ ਲਾਂ।
ਹਾਂ, ਕਰ ਲੈ ਕਰ ਲੈ ਪੁੱਤਰ, ਕਰ ਲੈ।
ਚਲੋ ਜੇ ਕੋਈ ਕੰਮ ਹੈਗਾ ਤੇ ਦੱਸੋ।
ਨਹੀਂ ਨਹੀਂ, ਕੋਈ ਗੱਲ ਨਹੀਂ, ਕਿਰਨ ਨੇ ਹੁਣ ਆਪੇ ਵੇਖ ਲੈਣਾ। ਉਹ ਵੀ ਬੜੀ ਸਿਆਣੀ ਹੈਗੀ ਹੈ, ਉਹਨੇ ਸਾਰਾ ਕੁਝ ਕਰ ਲੈਣਾ।
ਹਾਂ, ਮੈਂ ਤਾਂ ਹੀ ਕਿਹਾ ਕਿ ਮੈਂ ਵੀ ਗਈ ਨਹੀਂ ਤੇ। ਹੂੰ ਚਲੋ ਮੈਂ ਫਿਰ ਮੰਮੀ ਨੂੰ ਫੋਨ ਕਰ ਦਿੰਦੀ ਆ ਕਿ ਮੈਂ ਕੱਲ ਆ ਰਹੀ ਹਾਂ।
ਆਹ, ਸ਼ੁਕਰ ਆ ਕਿਤੇ ਤੇਰਾ ਵੀ ਦਿਲ ਕੀਤਾ ਮਾਂ ਨੂੰ ਮਿਲਣ ਤੇ। ਤੇਰਾ ਤੇ ਤੂੰ ਤਾਂ ਮੂੰਹੋਂ ਕੱਢਦੀ ਹੋਣੀ ਮੈਂ ਜਾਣਾ ਹੈ ਪੇਕੇ। ਜਿਸ ਤਰ੍ਹਾਂ ਮੈਨੂੰ ਹੁੰਦਾ ਨਾ ਮੇਰੀ ਧੀ ਆਵੇ ਰਵੇ ਮੇਰੇ ਕੋਲ ਆ ਕੇ, ਸਾਰੀਆਂ ਮਾਵਾਂ ਨੂੰ ਇੰਝ ਹੁੰਦਾ ਪੁੱਤਰ, ਜਾਇਆ ਆਇਆ ਕਰ।
ਮੰਮੀ ਤੁਹਾਨੂੰ ਉਹ ਤੇ ਠੀਕ ਆ ਮੰਮੀ, ਤੁਹਾਨੂੰ ਪਤਾ ਤੇ ਹੈਗਾ ਬੱਚਿਆਂ ਦਾ ਸਕੂਲ ਵੀ ਸੀ, ਉੱਤੋਂ ਤੁਸੀਂ ਇਕੱਲੇ ਸੀ।
ਹਾਂ, ਆ ਚੱਲ ਕੋਈ ਨਹੀਂ, ਹੁਣ ਤਾਂ ਕਿਰਨ ਹੈਗੀ ਆ ਨਾ, ਹੋਇਆ ਤੂੰ, ਕੋਈ ਗੱਲ ਨਹੀਂ।
ਹਾਂ ਹਾਂ, ਚਲੋ ਠੀਕ ਹੈ, ਮੈਂ ਨਾ ਮੰਮੀ ਨੂੰ ਫੋਨ ਕਰਦਾ, ਨਾਲੇ ਮੈਂ ਵੇਖਾਂ ਕੀ ਕੀ ਪੈਕ ਕਰਨਾ।
ਹਾਂ ਹਾਂ, ਵੇਖ ਲੈ ਵੇਖ ਲੈ।
ਅੱਛਾ, ਇੱਧਰ ਇਹ ਸਕੀਮਾਂ ਚੱਲਣ ਦੀਆਂ ਵਾ। ਕਿੱਦਾਂ ਮਹਾਰਾਣੀ ਕਹਿੰਦੀ ਹੈ ਕਿ ਮੈਂ ਪੇਕੇ ਜਾਣਾ, ਪੇਕੇ ਜਾਣਾ ਤੇ ਜਾਣਾ, ਉਹ ਵੀ ਇੱਕ ਮਹੀਨੇ ਵਾਸਤੇ। ਲੈ ਦੱਸ, ਜੇ ਇੰਨੇ ਪੇਕੇ ਜਾਣਾ ਤੇ ਮੈਂ ਨਹੀਂ ਜਾ ਸਕਦੀ ਪੇਕੇ? ਮੈਂ ਵੀ ਪੁੱਛਦੀ ਆ ਮੰਮੀ ਨੂੰ, ਮੈਂ ਪੇਕੇ ਜਾਣਾ ਵਾ। ਨਾਲੇ ਇਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਕਿ ਮੈਂ ਇਕੱਲੀ ਕਿਸ ਤਰ੍ਹਾਂ ਘਰ ਸਾਂਭਾਂਗੀ, ਇਕੱਲੀ ਕਿਸ ਤਰ੍ਹਾਂ ਕਰਾਂਗੀ ਸਾਰਾ ਕੁਛ, ਉੱਤੋਂ ਇੰਨੀ ਗਰਮੀ ਆ। ਮੈਂ ਵੀ ਕਰਦੀ ਆ ਗੱਲ, ਮੈਂ ਵੀ ਪੇਕੇ ਜਾਣਾ ਅੱਜ। ਜੇ ਇਹਨਾਂ ਨੇ ਜਾਣਾ ਤੇ ਮੈਂ ਵੀ ਨਾਲ ਹੀ ਜਾਊਂਗੀ। ਮੈਨੂੰ ਕੀ ਆ, ਮੇਰੇ ਪੇਕੇ ਨਹੀਂ ਆ, ਮੇਰੇ ਤੇ ਸਗੋਂ ਲਾਗੇ ਹੀ ਆ। ਮੈਂ ਵੀ ਚੱਲਦੀ ਆ, ਕਰਦੀ ਮੰਮੀ ਨਾਲ ਗੱਲ।
ਮੈਂ ਨਾ ਬੈਗ ਪਤਾ ਨਹੀਂ ਕਿੱਥੇ ਰੱਖ ਦਿੱਤਾ ਹੈ, ਬੈੱਡ 'ਚ ਹੋਣਾ ਸ਼ਾਇਦ, ਵੇਖਾਂ।
ਦੀਦੀ,
ਹਾਂ ਕਿਰਨ,
ਕੀ ਕਰਨ ਦੇ ਜੀ?
ਉਹ ਬਸ ਮੈਂ ਬੈਗ ਪਤਾ ਨਹੀਂ ਕਿੱਥੇ ਰੱਖ ਬੈਠੀ ਆ। ਮੈਂ ਹੁਣ ਬੈੱਡ 'ਚ ਵੇਖਣ ਲੱਗੀ ਆ, ਪੈਕਿੰਗ ਕਰਨ ਲੱਗੀ ਆ।
ਬੈਗ?
ਹਾਂ ਹਾਂ, ਮੈਂ ਨਾ ਪੇਕੇ ਚੱਲੀ ਆ।
ਕਿੱਥੇ ਚੱਲੇ ਜੀ ਕਿਤੇ? ਅੱਛਾ, ਪੇਕੇ ਚੱਲੇ।
ਹਾਂ,
ਕਿੰਨੀ ਦੇਰ ਵਾਸਤੇ?
ਬਸ ਮਹੀਨੇ ਕੁ ਵਾਸਤੇ।
ਮਹੀਨੇ ਵਾਸਤੇ? ਜ਼ਿਆਦਾ ਦਿਨ ਨਹੀਂ ਆ?
ਨਹੀਂ, ਮੈਂ ਪ- ਸਾਲ ਡੇਢ ਸਾਲ ਬਾਅਦ ਚੱਲੀ ਆ।
ਉਹ ਗੱਲ ਤੇ ਠੀਕ ਆ ਦੀਦੀ, ਪਿੱਛੋਂ ਘਰ ਦਾ ਕਿਵੇਂ ਹੋਊਗਾ? ਮਤਲਬ ਭਾਜੀ ਆ ਤੇ ਕਿਵੇਂ ਸਾਰਾ ਕੁਝ ਮੈਨੇਜ ਹੋਊਗਾ?
ਕਿਉਂ, ਤੂੰ ਹੈਗੀ ਤੇ ਐ ਕਿਰਨ, ਬਾਕੀ ਤੇ ਸਾਰੀਆਂ ਕੰਮ ਵਾਲੀਆਂ ਲੱਗੀਆਂ ਹੋਈਆਂ, ਸਿਰਫ ਰੋਟੀ ਰੋਟੀ ਆ।
ਨਹੀਂ, ਮੈਂ ਤੇ ਹੈਗੀ ਹੋਈ ਆ, ਪਰ ਮੈਂ ਕਿਹਾ ਅਹ, ਜਿਵੇਂ ਉਹਨਾਂ ਨੂੰ ਆਦਤ ਆ ਨਾ ਤੁਹਾਡੇ ਹੱਥ ਦੀ ਖਾਣ ਦੀ, ਤੇ ਫਿਰ।
ਹਾਂ, ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਤੂੰ ਵੀ ਸਗੋਂ ਆਪਣੇ ਭਰਾ ਨੂੰ ਬਣਾ ਕੇ ਖਵਾ ਲੈ, ਉਹ ਤੇ ਤੇਰੇ ਹੱਥ ਦੀਆਂ ਵੀ ਖਾਣਗੇ, ਮੰਮੀ ਹੈਗੇ ਹੀ ਆ। ਤੇ ਬੱਚਿਆਂ ਨੂੰ ਮੈਂ ਨਾਲ ਲੈ ਚੱਲੀ ਆ, ਸਿਰਫ ਭਾਜੀ ਰਹਿ ਗਏ ਤੇ ਮੰਮੀ ਪਾਪਾ ਨੇ।
ਅੱਛਾ, ਫਿਰ ਤੁਹਾਡਾ ਪੱਕਾ ਡਿਸੀਜਨ ਹੈ, ਤੁਸੀਂ ਜਾਣਾ ਹੀ ਜਾਣਾ ਵਾ?
ਹਾਂ, ਪੱਕਾ ਡਿਸੀਜਨ ਹੈ। ਕਿਉਂ, ਕੀ ਗੱਲ?
ਨਹੀਂ ਨਹੀਂ, ਮੈਂ ਵੈਸੇ ਹੀ ਪੁੱਛਣ ਨਹੀਂ ਆ। ਚਲੋ ਕਰੋ ਤੁਸੀਂ ਤਿਆਰੀ, ਮੈਂ ਆਨੀ ਜਰਾ।
ਹਾਂ ਠੀਕ ਹੈ, ਮੈਂ ਨਾ ਤਿਆਰੀ ਕਰ ਲਾਂ। ਠੀਕ ਹੈ, ਤੂੰ ਨਾ ਸਬਜ਼ੀ ਸੁਬਜੀ ਬਣਾ ਲਈ ਆ?
ਨਹੀਂ ਨਹੀਂ, ਉਹ ਮੰਮੀ ਕੱਟਣ ਤੇ ਦੇ ਕਰੇਲੇ, ਵੇਖਦੀ ਆ ਮੈਂ।
ਚਲ ਠੀਕ ਹੈ, ਕੋਈ ਨਹੀਂ, ਸਬਜ਼ੀ ਤਾਂ ਮੈਂ ਬਣਾ ਦਿੰਦੀ ਆ, ਮੈਂ ਜਰਾ ਪੈਕਿੰਗ ਕਰ ਲਾਂ। ਠੀਕ ਹੈ, ਫਿਰ ਮੈਂ ਬੱਚਿਆਂ ਨੂੰ ਸਕੂਲੋਂ ਲੈਣ ਵੀ ਜਾਣਾ, ਟਾਈਮ ਹੋ ਜਾਣਾ। ਠੀਕ ਹੈ, ਤੂੰ ਕੋਈ ਹੋਰ ਕੰਮ ਦੇਖ ਲੈ।
ਚਲੋ ਠੀਕ ਆ।
ਓਹੋ, ਮੈਂ ਵੀ ਚਾਦਰ ਸੈੱਟ ਕਰਨ ਲੱਗ ਪਈ ਹਾਂ, ਮੈਂ ਤੇ ਬੈਗ ਲੱਭਣਾ ਸੀ।
ਮੰਮੀ
ਆ ਜਾ ਬੇਟਾ।
ਕੀ ਕਰਨ ਦੇ ਜੇ?
ਮੈਂ ਕਰੇਲੇ ਤੂੰ ਫੜਾਏ ਆ, ਮੈਂ ਕਿਹਾ ਛਿੱਲ ਹੀ ਦਿਆਂ ਬੈਠੀ ਬੈਠੀ।
ਹਾਂ ਹਾਂ, ਚਲੋ ਕਰੇਲੇ ਮੈਂ ਛਿੱਲ ਦਿੰਨੀ ਆ, ਕਿਉਂ ਇਕੱਲੇ ਲੱਗੇ ਜੇ?
ਉਹ ਕੋਈ ਨਹੀਂ, ਕੋਈ ਨਹੀਂ, ਦੱਸ।
ਉਹ ਛੱਡੋ ਨਾ, ਇੱਕ ਮਿੰਟ ਮੇਰੀ ਗੱਲ ਸੁਣੋ।
ਅੱਛਾ ਦੱਸ ਦੱਸ ਦੱਸ।
ਮੇਰੀ ਗੱਲ ਸੁਣੋ, ਤੁਹਾਨੂੰ ਪਤਾ ਉਹ ਦੀਦੀ ਚੱਲੇ ਪੇਕੇ?
ਹੂੰ। ਆਹੋ, ਮੇਰੇ ਕੋਲ ਪੁੱਛ ਕੇ ਗਈ, ਕਹਿੰਦੀ ਤਿਆਰ ਕਰ ਹੋਣ ਲੱਗੀ, ਮੈਨੂੰ ਪੁੱਛ ਲਿਆ ਉਹਨੇ।
ਅੱਛਾ, ਪੁੱਛ ਕੇ ਗਏ ਆ?
ਹਾਂ।
ਤੇ ਮੇਰੀ ਗੱਲ ਸੁਣੋ, ਉਹ ਕਹਿੰਦੇ ਆਪਾਂ ਮਹੀਨੇ ਵਾਸਤੇ ਚੱਲੇ ਆ।
ਆਹੋ ਬੇਟਾ, ਉਹ ਕਦੀ ਗਈ ਨਹੀਂ, ਬੜੀ ਸਾਲ ਸਾਲ ਉਹ ਜਾਂਦੀ ਨਹੀਂ ਪੇਕੇ। ਉਹਦੀ ਮੰਮੀ ਦਾ ਫੋਨ ਆਇਆ ਤੇ ਵੈਸੇ ਵੀ ਇਹਨੇ ਕਦੀ ਨਾਂ ਹੀ ਨਹੀਂ ਲਿਆ ਜਾਣ ਦਾ। ਮੈਂ ਕਿਹਾ ਚੱਲ ਕੋਈ ਨਹੀਂ, ਹੋਇਆ ਤੂੰ ਮਹੀਨਾ, ਕਹਿੰਦੀ ਮੈਂ ਲਾਣਾ ਵਾ, ਤੇ ਮੈਂ ਕਿਹਾ ਚੱਲ ਕੋਈ ਨਹੀਂ, ਇਹ ਕਿਹੜਾ ਜਾਂਦੀ ਵੀ ਅੱਗੇ।
ਨਹੀਂ, ਉਹ ਗੱਲ ਤੇ ਠੀਕ ਆ, ਪਰ ਇਹ ਵੀ ਵੇਖੋ ਨਾ, ਮਹੀਨਾ ਮਹੀਨੇ 'ਚ ਹੁੰਦੇ ਤੀਹ ਇਕੱਤੀ ਦਿਨ, ਤੇ ਤੁਸੀਂ ਰਹਿ ਲੋਗੇ ਅ, ਬੱਚਿਆਂ ਬਿਨਾਂ, ਕੀਰਤ ਬਿਨਾਂ, ਗੈਰੀ ਬਿਨਾਂ?
ਹਾਂਜੀ ਹਾਂਜੀ, ਪਤਾ ਮੈਨੂੰ।
ਕਿੰਨਾ ਤੁਹਾਡਾ ਦਿਲ ਲੱਗਦਾ ਉਹਨਾਂ ਦੇ ਨਾਲ, ਕਿਸ ਤਰ੍ਹਾਂ ਉਹ ਤੁਹਾਡੇ ਅੱਗੇ ਪਿੱਛੇ ਦਾਦੀ ਦਾਦੀ ਕਰਦੇ ਰਹਿੰਦੇ ਆ। ਮੈਂ ਕਿਹਾ ਤੁਹਾਨੂੰ ਹਨਾ ਥੋੜਾ ਜਿਹਾ।
ਨਹੀਂ ਪੁੱਤਰ, ਗੱਲ ਤੇ ਸੁਣਨਾ, ਦਾਦੀ ਬਿਨਾਂ ਦਿਲ ਦਲ ਦਿਲ ਲਾ ਲਾਂਗੀ ਤਾਂ ਨਾਨੀ ਵੀ ਤੇ ਉਦਾਸ ਹੋਈ ਬੱਚਿਆਂ ਬਿਨਾਂ। ਉਹ ਕਹਿੰਦੀ ਮੈਨੂੰ ਵੀ ਤੇ ਮਿਲ ਕੇ ਜਾਓ, ਫਿਰ ਉੱਧਰ ਵੀ ਤੇ ਦੇਖਣਾ ਪੈਂਦਾ ਨਾ। ਨਾਨੀ ਦਾ ਵੀ ਜੀਅ ਕਰਦਾ ਮੈਂ ਇਹਨਾਂ ਬੱਚਿਆਂ ਨੂੰ ਮਿਲਾਂ, ਪਿਆਰ ਦਿਆਂ ਇਹਨਾਂ ਨੂੰ।
ਨਹੀਂ ਤੇ ਫਿਰ ਤੁਸੀਂ ਉਹਨਾਂ ਨੂੰ ਹਾਂ ਕਰਤੀ ਜਾਣ ਦੀ?
ਮੈਂ ਕਰ ਦਿੱਤੀ ਹਾਂ, ਮੈਂ ਕਿਹਾ ਚੱਲ ਚੱਲ ਜਾ ਹੋਇਆ। ਮੈਂ ਕਿਹਾ ਨਾਲੇ ਤੂੰ ਮੇਰੇ ਕੋਲ ਹੈਗੀ ਆ, ਹੁਣ ਕਾਹਦੀ ਗੱਲ ਆ ਮੈਨੂੰ। ਮੈਂ ਕਿਰਨ ਨੇ ਆਪੇ ਘਰ ਸਾਰਾ ਸੰਭਾਲ ਲੈਣਾ, ਤੂੰ ਬੜੀ ਸਮਝਦਾਰ ਹੈਗੀ, ਸਾਰਾ ਕੁਝ ਵੇਖ ਲੈਣਾ ਆਪੇ ਹੀ।
ਨਹੀਂ, ਮੈਂ ਤੇ ਹੈਗੀ ਹੋਈ ਆ।
ਹਾਂ।
ਤੇ ਤੁਹਾਡਾ ਪੱਕਾ ਡਿਸੀਜਨ ਆ ਕਿ ਤੁਸੀਂ ਉਹਨਾਂ ਨੂੰ ਜਾਣ ਦੇਣਾ ਵਾ?
ਹਾਂ ਤੇ ਚਾ ਹੋਵੇ, ਐਡੀ ਕਿਹੜੀ ਗੱਲ ਹੈਗੀ ਆ, ਅਸੀਂ ਮਾਵਾਂ ਧੀਆਂ ਰਲ ਕੇ ਰਵਾਂਗੇ, ਉਦਾਸ ਹੋਵਾਂਗੇ ਤੇ ਫੋਨ ਕਰ ਲਿਆ ਕਰਾਂਗੇ।
ਮੈਂ ਕਿਹਾ ਨਹੀਂ, ਪਤਾ ਕੀ ਆ, ਮੇਰਾ ਵੀ ਦਿਲ ਨਹੀਂ ਲੱਗਦਾ ਦੀਦੀ ਬਿਨਾਂ। ਕਿਸ ਤਰ੍ਹਾਂ ਆਪਾਂ ਭੈਣਾਂ ਵਾਂਗੂ ਰਹਿੰਦੀਆਂ ਨਾ ਦੋਵੇਂ ਜਾਣੀਆਂ, ਹਮ, ਬੜਾ ਵਧੀਆ ਕਿਚਨ 'ਚ ਲੱਗੀਆਂ ਰਹਿੰਦੀਆਂ, ਕਦੀ ਉਹ ਸਮਾਨ ਬਣਾ ਦਿੰਦੇ, ਕਦੀ ਮੈਂ ਬਣਾ ਦਿੰਦੀ ਆ। ਤੇ ਮੈਂ ਕਿਹਾ ਤੁਸੀਂ ਕਹੋ ਹਾਂ ਉਹਨਾਂ ਨੂੰ ਅ, ਚਾਰ ਪੰਜ ਦਿਨ ਦਿਨ ਵਾਸਤੇ ਚੱਲ ਜਾਓ।
ਉਹ ਪੁੱਤਰ ਇੰਨੀ ਦੂਰ ਜਾਣਾ ਵਾ, ਇੰਨੇ ਦਿਨ ਤੇ ਸਮਾਨ ਪਹਿਲਾਂ ਪੈਕਿੰਗ ਕਰੇਗੀ, ਫਿਰ ਚਾਰ ਪੰਜ ਦਿਨ ਲਈ ਉੱਥੇ ਟੈਚੀ ਜਾ ਕੇ ਖੋਲੇਗੀ ਆਪਣੇ। ਲਾਵੇ ਥੋੜੇ ਦਿਨ, ਉਹਨੇ ਕਿਹੜੇ ਸਾਲ ਬਾਅਦ ਤੇ ਉਹਨੇ ਜਾਣਾ। ਪਹਿਲਾਂ ਤੇਰਾ ਵਿਆਹ ਆ ਗਿਆ, ਫਿਰ ਘਰ ਚ ਆਵਾਜਾਈ ਲੱਗੀ ਰਹੀ, ਸਾਰੇ ਰਿਸ਼ਤੇਦਾਰ ਉਹਨਾਂ ਨੂੰ ਤੋਰਿਆ, ਫਿਰ ਘਰ ਦੀ ਸੈਟਿੰਗ ਸ਼ੂਟਿੰਗ ਸਮਾਨਾਂ ਸਮੂਨਾਂ ਦੀ ਹੁੰਦੀ ਰਹੀ, ਉਹਨੂੰ ਕਿਹੜਾ ਟਾਈਮ ਲੱਗਾ ਜਾਣ ਦਾ। ਤੇ ਮੈਂ ਹੀ ਕਿਹਾ, ਮੈਂ ਕਿਹਾ ਚੱਲ ਹੋਇਆ, ਉਹ ਕਹਿੰਦੀ ਮੈਂ ਜਾਣਾ, ਮੈਂ ਕਿਹਾ ਹੋਇਆ।
ਮਤਲਬ ਕਿ ਮਤਲਬ ਕਿ ਤੁਸੀਂ ਨਹੀਂ ਮੰਨਣਾ, ਮਤਲਬ ਕਿ ਉਹਨਾਂ ਨੂੰ ਮਨਾ ਨਹੀਂ ਕਰਨਾ ਤੁਸੀਂ ਇੰਨੇ ਦਿਨ?
ਉਹ ਮਨਾ ਕੀ ਕਰਨਾ, ਤੈਨੂੰ ਕਿਹਾ ਸਾਲ ਬਾਅਦ ਚੱਲੀ ਆ, ਤੇਰੇ ਪੇਕੇ ਤੇ ਕੋਲ ਆ, ਤੂੰ ਕਦੋਂ ਵੀ ਜਾ ਸਕਣੀ ਹੈ।
ਕਦੋਂ ਵੀ ਜਾ ਸਕਦੀ, ਘੰਟੇ ਦੋ ਘੰਟੇ ਲਈ ਵੀ ਜਾ ਸਕਦੀ, ਇੱਕ ਦੋ ਦਿਨ ਲਈ ਵੀ ਜਾ ਸਕਦੀ। ਉਹ ਇੰਨੀ ਦੂਰ ਥੋੜ੍ਹੀ ਜਾ ਸਕਦੀ ਹੈ ਰੋਜ਼ ਰੋਜ਼। ਤੈਨੂੰ ਪਤਾ ਕਿਰਾਇਆ ਵੀ ਕਿੰਨਾ ਲੱਗਦਾ ਵਾ।
ਚਲੋ ਠੀਕ ਆ।
ਹਾਂ, ਕੋਈ ਗੱਲ ਨਹੀਂ, ਘਰ ਦਾ ਕੋਈ ਨਹੀਂ, ਅਸੀਂ ਰਲ ਮਿਲ ਕੇ ਕਰ ਲਾਂਗੇ। ਉਹ ਕਰਾ ਦਿੰਦੀ, ਮੈਂ ਕਰਾ ਦਾਂਗੀ ਤੇਰੇ ਨਾਲ, ਜਿਹੜਾ ਕੰਮ ਕਹੀ ਮੈਂ ਕਰਾ ਦਾਂਗੀ।
ਨਹੀਂ ਚਲੋ ਠੀਕ ਆ ਫਿਰ।
ਹਾਂ, ਰਲ ਮਿਲ ਕੇ ਕੋਈ ਗੱਲ ਨਹੀਂ, ਅਸੀਂ ਆਪੇ ਕਰ ਲਾਂਗੇ।
ਚਲੋ ਮੈਂ ਵੇਖਦੀ ਹਾਂ।
ਜਾਣ ਦੇ ਉਹਨਾਂ ਨੂੰ, ਖੁਸ਼ੀ ਖੁਸ਼ੀ ਭੇਜ।
ਹਾਂ ਆ ਆ ਕੱਟੋ ਕਰੇਲੇ ਫਿਰ।
ਆ ਕੱਟਣ ਲੱਗੀ। ਅਸਲ 'ਚ ਹੈ ਨਾ, ਤਦ ਕਹਿੰਦੀ ਵੀ ਇਹਦਾ ਦਿਲ ਨਹੀਂ ਲੱਗਣਾ ਉਹਦੇ ਬਿਨਾਂ। ਇਹ ਚੰਗੀਆਂ ਵਾਹ ਆਪਸ 'ਚ ਗੱਲਾਂ ਮਾ- ਮਾਰਦੀਆਂ ਰਹਿੰਦੀਆਂ, ਹੱਸਦੀਆਂ ਖੇਡਦੀਆਂ ਰਹਿੰਦੀਆਂ। ਇਹੀ ਤੇ ਮੈਂ ਚਾਹੁੰਦੀ ਸੀ, ਇਹਨਾਂ ਦਾ ਪਿਆਰ ਬਣਿਆ ਰਵੇ। ਤੇ ਗੱਲ ਇਹਨਾਂ ਦੀ ਬਣੀ ਬੜੀ ਹੋਈ ਆ, ਇਹਦਾ ਦਿਲ ਨਹੀਂ ਲੱਗਣਾ, ਉਹੀ ਗੱਲ ਹੈ। ਪਰ ਹੁਣ ਲਾਣਾ ਹੀ ਪੈਣਾ, ਥੋੜੇ ਦਿਨ ਤੇ ਲਾਣਾ ਹੀ ਪੈਣਾ। ਉਹਦਾ ਵੀ ਤੇ ਜੀ ਕਰਦਾ ਪਿਆ ਜਾਣ, ਨਾਲੇ ਬੱਚਿਆਂ ਦੀ ਛੁੱਟੀਆਂ, ਅੱਗੋਂ ਪਿੱਛੋਂ ਕਿੱਥੇ ਜਾਇਆ ਜਾਂਦਾ।
ਹਾਏ, ਇੱਥੇ ਤੇ ਨਾ ਮੰਮੀ ਮੰਨੇ ਆ ਨਾ ਦੀਦੀ ਮੰਨੇ ਆ। ਦੋਵਾਂ ਤੇ ਤੇ ਪੂਰਾ ਹੀ ਜ਼ੋਰ ਲਾਤਾ ਮੈਂ ਤਾਂ ਕਿ ਇਹਨਾਂ ਦਾ ਪੇਕੇ ਜਾਣਾ ਕੈਂਸਲ ਹੋ ਜੇ, ਪਰ ਇਹ ਵੀ ਦੋਵੇਂ ਬੜੇ ਢੀਠ ਆ, ਮੰਨੇ ਹੀ ਨਹੀਂ ਆ। ਕੀ ਕਰਾਂ ਮੈਂ ਹੁਣ, ਮੈਨੂੰ ਤੇ ਕੁਛ ਸਮਝ ਨਹੀਂ ਲੱਗਣ ਦੀ। ਹਾਏ, ਜੇ ਇਹ ਚੱਲ ਗਏ ਇੱਕ ਮਹੀਨੇ ਵਾਸਤੇ ਤੇ ਆ ਸਾਰਾ ਕੰਮ ਮੈਨੂੰ ਕਰਨਾ ਪੈਣਾ। ਉੱਤੋਂ ਇੰਨੀ ਗਰਮੀ ਪੈਂਦੀ ਆ, ਪੰਤਾਲੀ ਡਿਗਰੀ, ਕਿਤਨਾ ਮੈਂ ਰਸੋਈ 'ਚ ਰੋਟੀ ਬਣਾਉਂਗੀ, ਕਿਤਨਾ ਕੱਪੜੇ ਲਾਹ ਕੇ ਲਿਆਉਂਗੀ ਬਾਹਰੋਂ। ਕੱਪੜੇ ਤੇ ਉਹ ਧੋ ਹੀ ਦਿੰਦੀ ਆ, ਪਰ ਇੰਨੀ ਗਰਮੀ 'ਚ ਤੇ ਆਪ ਹੀ ਲਾਣੇ ਪੈਣੇ ਆ। ਹਾਏ ਰੱਬਾ, ਇੰਨੀ ਹਿੰਮਤ ਮੇਰੇ ਕੋਲ ਨਹੀਂ ਹੈਗੀ। ਮੈਂ ਇਤਨਾ ਨਾ ਇੱਕ ਕੰਮ ਕਰਦੀ, ਇਤਨਾ ਕਰਦੀ, ਦੀਦੀ ਨਾਲ ਇੱਕ ਵਾਰੀ ਗੱਲ ਕਰਕੇ ਆਨੀ, ਕੀ ਪਤਾ ਮੰਨ ਹੀ ਜਾਣ। ਮੈਂ ਆਪਣੇ ਹਿਸਾਬ ਨਾਲ ਗੱਲ ਕਰਦੀ ਆ ਕਿ ਮਨਾ ਹੀ ਕਰ ਦੇਣ ਪੇਕੇ ਜਾਣ ਤੋਂ। ਚੱਲ।
ਹੈਲੋ, ਹਾਂਜੀ, ਮੈਂ ਕਿਹਾ ਮੈਂ ਆਪਣੀ ਪੈਕਿੰਗ ਕਰ ਲਈ ਆ ਤੇ ਤੁਸੀਂ ਟਿਕਟਾਂ ਬੁੱਕ ਕਰਾ ਦਿਓ। ਹਾਂ, ਕੱਲ੍ਹ ਸ਼ਾਮ ਦੀਆਂ ਕਰਾ ਦਿਓ। ਠੀਕ ਹੈ, ਬੱਚਿਆਂ ਨੇ ਨਾਲ ਹੀ ਜਾਣਾ ਹੈ ਤੇ ਤੁਸੀਂ ਮਹੀਨਾ ਸਾਂਭਣਾ ਤੇ ਰੱਖ ਲਓ, ਕੋਈ ਗੱਲ ਨਹੀਂ। ਚਲੋ ਠੀਕ ਹੈ, ਹਾਂ, ਤਿੰਨ ਟਿਕਟਾਂ ਬੁੱਕ ਕਰਾ ਦਿਓ। ਠੀਕ ਹੈ, ਠੀਕ ਹੈ, ਚਲੋ ਓਕੇ।
ਦੀਦੀ।
ਹਾਂ ਕਿਰਨ, ਆ ਜਾ, ਆ ਜਾ।
ਭਾਜੀ ਨਾਲ ਗੱਲ ਕਰਨ ਦੇ ਸੀ?
ਹਾਂ, ਭਾਜੀ ਨਾਲ ਗੱਲ ਕਰਦੀ ਪਈ ਸੀ।
ਅੱਛਾ।
ਉਹ ਮੈਂ ਕਹਿੰਦੀ ਪਈ ਸੀ ਕਿ ਟਾਈਮ ਸਿਰ ਟਿਕਟਾਂ ਬੁੱਕ ਕਰਾ ਦਿਓ, ਅਸੀਂ ਫਿਰ ਕੱਲ੍ਹ ਸ਼ਾਮੀ ਜਾਣਾ ਨਾ।
ਅੱਛਾ, ਚੱਲੇ ਜੇ ਤੁਸੀਂ ਕੱਲ ਸ਼ਾਮੀ?
ਹਾਂ, ਕੱਲ੍ਹ ਸ਼ਾਮ ਤੱਕ ਅਸੀਂ ਨਿਕਲ ਜਾਣਾ, ਮੈਂ ਪੈਕਿੰਗ ਕਰ ਲਈ ਸਾਰੀ।
ਅੱਛਾ, ਮੇਰੀ ਗੱਲ ਸੁਣੋ, ਤੁਹਾਡਾ ਜਾਣਾ ਜ਼ਰੂਰੀ ਆ?
ਹਾਂ, ਮੈਂ ਕਿਹਾ ਫਿਰ। ਕਿਉਂ, ਕੀ ਗੱਲ?
ਨਹੀਂ, ਮੈਂ ਕਿਹਾ ਜੇ ਕੈਂਸਲ ਹੋ ਸਕਦਾ ਤੇ ਕਰ ਲਓ।
ਕੈਂਸਲ ਕਰ ਲਾਂ? ਕਿਉਂ, ਕੀ ਗੱਲ ਹੋ ਗਈ?
ਨਹੀਂ, ਮੈਂ ਕਿਹਾ ਇੱਕ ਮਹੀਨੇ ਵਾਸਤੇ ਤੁਸੀਂ ਚੱਲੇ ਜੇ ਤੇ ਪਿੱਛੋਂ ਫਿਰ ਘਰ ਘਰ ਦਾ ਕਿਵੇਂ ਹੋਊਗਾ? ਤੁਹਾਨੂੰ ਪਤਾ ਤੇ ਹੈਗਾ ਵਾ, ਭਾਵੇਂ ਮੇਡਸ ਲੱਗੀਆਂ ਹੀ ਆ, ਪਰ ਉਹਨਾਂ ਨੂੰ ਇੰਸਟਰਕਸ਼ਨਸ ਵਗੈਰਾ ਤੇ ਦੇਣੀਆਂ ਹੀ ਪੈਂਦੀਆਂ ਨਾ ਆਪ ਹੀ।
ਉਹ ਤਾਂ ਠੀਕ ਹੈ, ਤੇ ਫਿਰ ਕੀ ਆ, ਉਹ ਕਿਹੜਾ ਨਵੀਆਂ ਲੱਗੀਆਂ ਨੇ?
ਨਹੀਂ, ਨਵੀਆਂ ਤੇ ਨਹੀਂ ਲੱਗੀਆਂ, ਪਰ ਤੁਹਾਨੂੰ ਜ਼ਿਆਦਾ ਪਤਾ ਨਾ ਉਹਨਾਂ ਬਾਰੇ ਸਾਰਾ।
ਤੇ ਕੋਈ ਨਹੀਂ ਕਿਰਨ, ਤੂੰ ਹੈਗੀ ਐ, ਮੰਮੀ ਹੈਗੇ ਨੇ, ਆਪੇ ਧਿਆਨ ਰੱਖ ਲੋਗੀਆਂ ਦੋਨੋਂ ਜਾਨੀਆਂ।
ਨਹੀਂ ਨਹੀਂ, ਮੈਂ ਤੇ ਹੈਗੀ ਹੋਈ ਆ।
ਹਾਂ, ਤੇ ਫੇਰ ਕਾਹਦੀ ਗੱਲ ਹੈ?
ਤੇ ਪਰ ਨਾ ਇਤਨਾ ਕਰੋ, ਹਾਂ, ਤੁਸੀਂ ਮਹੀਨਾ ਕੀ ਜਾਣਾ, ਤੁਸੀਂ ਚਾਰ ਪੰਜ ਦਿਨ ਲਾਓ।
ਚਾਰ ਪੰਜ ਦਿਨ?
ਹਾਂਜੀ।
ਕਿਰਨ, ਇਹ ਕੀ ਗੱਲਾਂ ਕਰਦੀ ਪਈ ਐ? ਛੇ ਸੱਤ ਘੰਟੇ ਦਾ ਤੇ ਰਸਤਾ ਏ, ਦੋ ਦਿਨ ਤੇ ਮੇਰੇ ਇੰਝ ਹੀ ਨਿਕਲ ਜਾਣੇ ਆ। ਛੇ ਸੱਤ ਘੰਟੇ ਜਾਣ ਆਉਣ ਚ ਦੋ ਦਿਨ ਤੇ ਇੰਝ ਹੀ ਲੱਗ ਗਏ, ਤੇ ਦੋ ਦਿਨ ਮੈਂ ਉੱਥੇ ਰਵਾਂਗੀ? ਇੰਨੀ ਸਾਰੀ ਪੈਕਿੰਗ ਮੈਂ ਚਾਰ ਪੰਜ ਦਿਨ ਵਾਸਤੇ ਥੋੜੀ ਕੀਤੀ ਹੈ। ਨਾਲੇ ਮੈਂ ਸਾਲ ਡੇਢ ਸਾਲ ਬਾਅਦ ਚੱਲੀ ਆ। ਮੈਂ ਤਾਂ ਕਦੀ ਮੰਮੀ ਨੂੰ ਕਿਹਾ ਹੀ ਨਹੀਂ, ਕਿਉਂਕਿ ਬੱਚਿਆਂ ਦਾ ਵੀ ਸਕੂਲ ਹੈ, ਨਾਲੇ ਘਰ ਦਾ ਸਿਸਟਮ ਉਹੋ ਜਿਹਾ ਸੀ। ਮੰਮੀ ਨੂੰ ਤੈਨੂੰ ਪਤਾ ਸੀ ਇਕੱਲੇ ਛੱਡ ਨਹੀਂ ਸਕਦੇ, ਉਹਨਾਂ ਦੀ ਤਬੀਅਤ ਉਹੋ ਜਿਹੀ ਰਹਿੰਦੀ ਆ। ਤੇ ਹੁਣ ਤੂੰ ਆ ਗਈ ਆ, ਮੈਂ ਕਿਹਾ ਚੱਲ ਹੁਣ ਤੇ ਕੋਈ ਪ੍ਰੋਬਲਮ ਨਹੀਂ ਗੀ, ਕਿਰਨ ਨੇ ਸਭ ਕੁਝ ਦੇਖ ਲੈਣਾ, ਮੰਮੀ ਨੇ ਆਪੇ ਕੋਈ ਖੜੇ ਹੋ ਕੇ ਕੰਮ ਨਹੀਂ ਕਰ ਸਕਦੇ, ਪਰ ਹੁਣ ਤੇ ਧਿਆਨ ਰੱਖ ਹੀ ਸਕਦੇ ਆ ਨਾ।
ਨਹੀਂ, ਉਹ ਗੱਲ ਤੇ ਠੀਕ ਆ, ਪਰ ਮੈਂ ਕਿਤਨਾ ਸਾਰਾ ਕੁਝ ਸਾਂਭਾਂਗੀ ਇਕੱਲੀ? ਤੁਸੀਂ ਆਪ ਹੀ ਸੋਚੋ ਨਾ, ਹਜੇ ਮੇਰੇ ਵਿਆਹ ਨੂੰ ਟਾਈਮ ਹੀ ਕਿੰਨਾ ਕੁ ਹੋਇਆ ਵਾ ਕਿ ਮੈਨੂੰ ਸਾਰਾ ਕੁਝ ਪਤਾ ਲੱਗ ਜੂਗਾ ਘਰ ਦਾ।
ਕਿਰਨ, ਤੂੰ ਕਹਿਣਾ ਕੀ ਚਾਹੁੰਦੀ ਹੈ?
ਨਹੀਂ, ਮੈਂ ਤੇ ਕੁਛ ਨਹੀਂ ਕਹਿਣਾ ਚਾਹੁੰਦੀ। ਮੈਂ ਤੇ ਇਹੀ ਕਹਿਣਾ ਚਾਹੁੰਦੀ ਕਿ ਤੁਸੀਂ ਚੱਲ ਗਏ ਤੇ ਮੈਂ ਇਕੱਲੀ ਕਿਵੇਂ ਘਰ ਸਾਂਭਾਂਗੀ? ਮੰਮੀ ਦੇ ਰੋਟੀ ਪਾਣੀ, ਭਾਜੀ ਤੁਹਾਨੂੰ ਪਤਾ ਵਾ ਕਿ ਉਹ ਤੁਹਾਡੇ ਹੱਥ ਦੀ ਜ਼ਿਆਦਾ ਲਾਈਕ ਕਰਦੇ ਆ, ਉਹਨਾਂ ਦੀ ਵੱਖਰੀ ਪਸੰਦ ਆ।
ਤੇ ਕਿਰਨ, ਫੇਰ ਕੀ ਹੋਇਆ? ਤੇ ਜੇ ਮੈਂ ਮਹੀਨੇ ਵਾਸਤੇ ਚੱਲ ਜਾਂਗੀ ਤੇ ਤੂੰ ਵੀ ਉਹਨਾਂ ਨੂੰ ਬਣਾ ਕੇ ਖਵਾ ਦੀ। ਤੇਰੇ ਭਾਜੀ ਇਹੋ ਜਿਹੇ ਨਹੀਂ ਗੇ, ਉਹਨਾਂ ਨੂੰ ਤੇਰੇ ਹੱਥਾਂ ਦੀ ਵੀ ਬੜੀ ਪਸੰਦ ਆਣੀ ਹੈ। ਤੂੰ ਵੀ ਉਹਨਾਂ ਦੀ ਛੋਟੀ ਭੈਣ ਵਰਗੀ ਹੈ।
ਨਹੀਂ, ਮੈਂ ਤੇ ਖਵਾ ਹੀ ਦੇਵਾਂਗੀ, ਪਰ ਤੁਸੀਂ ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ ਨਾ ਕਿ ਕਿਵੇਂ ਕਵਾਂ ਤੁਹਾਨੂੰ, ਮੈਂ ਵੀ ਪੇਕੇ ਜਾਣਾ ਵਾ, ਮੇਰਾ ਵੀ ਨਾ ਜੀ ਜਿਹਾ ਨਹੀਂ ਲੱਗਣ ਦਿਆ ਇੱਥੇ।
ਹਾਂ।
ਮੰਮੀ ਕਹਿੰਦੇ ਸੀਗੇ ਤੂੰ ਆਈ ਨਹੀਂ ਆ, ਤੇ ਮੈਂ ਸੋਚਿਆ ਚੱਲ ਮੈਂ ਚੱਲ ਜਾਵਾਂ ਪੇਕੇ, ਤੇ ਮੈਨੂੰ ਕੀ ਪਤਾ ਸੀ ਇੱਥੇ ਤੁਸੀਂ ਵੀ ਪਲਾਨ ਬਣਾਇਆ ਹੋਇਆ ਪੇਕੇ ਜਾਣ ਦਾ।
ਕਿਰਨ, ਮੈਂ ਤੇ ਮੰਮੀ ਨੂੰ ਪੁੱਛ ਕੇ ਬਣਾਇਆ, ਨਾਲੇ ਮੰਮੀ ਦਾ ਫੋਨ ਆਇਆ ਸੀ। ਨਾਲੇ ਮੇਰੀ ਗੱਲ ਸੁਣ, ਤੇਰੇ ਪੇਕੇ ਤੇ ਲੋਕਲ ਹੈ, ਤੂੰ ਤੇ ਜਦੋਂ ਮਰਜ਼ੀ ਜਾ, ਜਦੋਂ ਮਰਜ਼ੀ ਆ।
ਨਹੀਂ, ਮੇਰੇ ਪੇਕੇ ਤੇ ਲੋਕਲ ਹੀ ਆ ਨਾ, ਪਰ ਮੈਂ ਮਹੀਨਾ ਤੇ ਨਹੀਂ ਨਾ ਜਾਂਦੀ ਰਹਿਣ ਵਾਸਤੇ। ਤੁਸੀਂ ਵੇਖੋ ਨਾ ਕਿ ਮੈਂ ਬਸ ਸਵੇਰੇ ਜਾਂਦੀ ਆ ਤੇ ਸ਼ਾਮੀ ਆ ਜਾਂਦੀ ਆ, ਜਾਂ ਦੋ ਕੁ ਦਿਨ ਜਾਂਦੀ ਆ ਤੇ ਫੇਰ ਆ ਜਾਂਦੀ ਆ।
ਉਹ ਤੇ ਠੀਕ ਹੈ, ਪਰ ਤੈਨੂੰ ਕਿਸੇ ਨੇ ਰੋਕਿਆ ਥੋੜੀ ਹੈ।
ਨਹੀਂ, ਰੋਕਣਾ ਕਿਸੇ ਨੇ ਕੀ ਆ, ਮੈਂ ਤੇ ਇਹੋ ਹੀ ਕਹਿਣਾ ਚਾਹੁੰਦੀ ਕਿ ਤੁਸੀਂ ਹਜੇ ਪਲਾਨ ਕੈਂਸਲ ਕਰ ਲਓ। ਵੇਖੋ ਤੇ ਸਹੀ ਗਰਮੀ ਕਿੰਨੀ ਆ, ਨਾਲੇ ਮੇਰਾ ਦਿਲ ਨਹੀਂ ਲੱਗਣਾ ਤੁਹਾਡੇ ਬਿਨਾਂ। ਮੈਂ ਕਿਤਨਾ ਘਰ ਸਾਂਭਾਂਗੀ? ਤੁਸੀਂ ਤੇ ਮੈਨੂੰ ਦੱਸੀ ਜਾਂਦੇ ਜੇ, ਪਰ ਮੈਂ ਇਕੱਲੀ ਕਿਤਨਾ ਕਰਾਂਗੀ ਸਾਰਾ ਕੁਛ?
ਕਿਰਨ, ਜਾਣਾ ਤੇ ਹੁਣ ਕੈਂਸਲ ਨਹੀਂ ਹੋ ਸਕਦਾ। ਸ਼ਾਇਦ ਪਰ ਤੇਰੇ ਭਾਜੀ ਨੇ ਟਿਕਟਾਂ ਬੁੱਕ ਕਰਾਤੀਆਂ ਹੋਣ, ਤੇ ਜੇ ਨਾ ਵੀ ਹੋਈਆਂ ਤੇ ਮੈਂ ਹੁਣ ਕੱਲ੍ਹ ਸ਼ਾਮ ਤੱਕ ਚੱਲ ਜਾਣਾ, ਮੈਂ ਬੱਸ ਤੇ ਹੀ ਭਾਵੇਂ ਚੱਲ ਜਾਵਾਂ, ਕਿਉਂਕਿ ਉਹਨਾਂ ਕੋਲ ਟਾਈਮ ਨਹੀਂ ਹੈਗਾ, ਉਹ ਛੱਡਣ ਜਾ ਨਹੀਂ ਸਕਦੇ। ਤੈਨੂੰ ਪਤਾ ਅੱਜ ਕੱਲ੍ਹ ਸੀਜ਼ਨ ਹੈ, ਠੀਕ ਹੈ ਨਾ? ਤੇ ਪਰ ਮੇਰੀ ਗੱਲ ਸੁਣ, ਤੂੰ ਵੀ ਕਹਿੰਦੀ ਵੀ ਮੈਂ ਪੇਕੇ ਜਾਣਾ, ਤੂੰ ਮਗਰੋਂ ਜਦੋਂ ਮਰਜ਼ੀ ਜਾ, ਸਵੇਰੇ ਜਾ, ਸ਼ਾਮੀ ਆ, ਜਾਂ ਜਦੋਂ ਮਰਜ਼ੀ ਘੰਟੇ ਦੋ ਘੰਟੇ ਵਾਸਤੇ ਚੱਲ ਜੀ। ਪਰ ਦੇਖ, ਜੇ ਤੂੰ ਵੀ ਚੱਲ ਗਈ, ਮੈਂ ਵੀ ਚੱਲ ਗਈ, ਆਪਾਂ ਦੋਵੇਂ ਇਕੱਠੀਆਂ ਨਹੀਂ ਨਾ ਜਾ ਸਕਦੀਆਂ, ਫਿਰ ਮੰਮੀ ਨੂੰ ਕੌਣ ਦੇਖੇਗਾ ਪਿੱਛੋਂ?
ਇਹੋ ਹੀ ਤੇ ਕਹਿਣੀ ਆ, ਮੰਮੀ ਨੂੰ ਕੌਣ ਵੇਖੇਗਾ, ਤੇ ਤੁਸੀਂ ਕੈਂਸਲ ਕਰ ਦੋ ਜਾਣਾ, ਇਹ 'ਚ ਕੀ ਆ?
ਕਿਰਨ, ਮੈਂ ਤੇ ਸਾਲ ਬਾਅਦ ਚੱਲਣੀ ਆ, ਕੈਂਸਲ ਨਹੀਂ ਮੈਂ ਕਰਨਾ।
ਮੇਰੀ ਗੱਲ ਸੁਣੋ ਨਾ, ਤੁਸੀਂ ਆਪਣੀ ਮੰਮੀ ਨਾਲ ਰੋਜ਼ ਗੱਲ ਕਰਦੇ ਤੇ ਜੇ, ਰੋਜ਼ ਹੀ ਤੇ ਫੋਨ ਤੇ ਗੱਲ ਕਰਦੇ ਜੇ ਉਹਨਾਂ ਦੇ ਨਾਲ।
ਉਹ ਤੇ ਠੀਕ ਹੈ, ਵੇਖ ਫੋਨ ਤੇ ਤੇ ਗੱਲ ਮੈਂ ਵੀ ਕਰਦੀ ਆ, ਉਹ ਤੇ ਤੂੰ ਵੀ ਰੋਜ਼ ਕਰਦੀ ਆ। ਇਹ ਫੋਨਾਂ ਤੇ ਗੱਲਾਂ ਕਰਨ ਨਾਲ ਨਾ ਅਸੀਂ ਸਿਰਫ ਆਪਣਾ ਮਨ ਹਲਕਾ ਕਰਦੇ ਆ ਜਾਂ ਬੱਚਿਆਂ ਦੀਆਂ ਗੱਲਾਂ ਕਰਵਾ ਦਈਦੀਆਂ, ਠੀਕ ਹੈ? ਪਰ ਜੋ ਸਕੂਨ ਆਪਣੀ ਮਾਂ ਨੂੰ ਗਲ ਲੱਗ ਕੇ ਮਿਲ ਕੇ ਆਉਣਾ ਹੈ, ਉਹ ਇਹ ਫੋਨ ਤੇ ਨਹੀਂ ਨਾ ਆ ਸਕਦਾ। ਇਹ ਤੂੰ ਵੀ ਤੇ ਸਮਝਦਾਰ ਹੈ ਨਾ। ਜੋ ਚਾਅ ਮੈਨੂੰ ਆਪਣੀ ਮਾਂ ਨੂੰ ਮਿਲ ਕੇ ਹੋਏਗਾ ਜਾਂ ਮੇਰੀ ਮਾਂ ਨੂੰ ਮੈਨੂੰ ਮਿਲ ਕੇ ਹੋਏਗਾ, ਉਹ ਫੋਨਾਂ ਤੇ ਥੋੜ੍ਹੀ ਹੁੰਦਾ।
ਨਹੀਂ, ਉਹ ਤੇ ਠੀਕ ਆ, ਪਰ ਤੁਸੀਂ ਮੇਰਾ ਵੀ ਸੋਚੋ ਨਾ ਕਿ ਮੈਂ ਵੀ ਜਾਣਾ ਵਾ ਤੇ ਮੈਂ ਵੀ ਤੇ ਆਪਣੀ ਮਾਂ ਨੂੰ ਮਿਲਣਾ ਹੀ ਆ ਨਾ ਫਿਰ।
ਮੈਂ ਕਦੋਂ ਕਿਹਾ ਤੂੰ ਨਾ ਮਿਲ? ਤੂੰ ਜਦੋਂ ਮਰਜ਼ੀ ਮਿਲ। ਮੈਂ ਪਿੱਛੋਂ ਗਈ ਵੀ ਹੋਵਾਂਗੀ, ਮੇਰਾ ਮਤਲਬ ਕਿ ਤੂੰ ਜਦੋਂ ਮਰਜ਼ੀ ਘੰਟਾ ਦੋ ਘੰਟੇ ਲਾਇਆ ਕਰੀ, ਦੁਪਹਿਰੇ ਜਾਈ, ਸ਼ਾਮੀ ਆ ਜਾ ਕਰੀ, ਪਰ ਇਸ ਤਰ੍ਹਾਂ ਮੰਮੀ ਨੂੰ ਇਕੱਲੇ ਨਾ ਛੱਡ ਕੇ ਜਾਈ। ਮੰਮੀ ਨੂੰ ਇਕੱਲੇ ਨਹੀਂ ਅਸੀਂ ਛੱਡ ਸਕਦੇ, ਕਿਉਂਕਿ ਇਸ ਉਮਰ 'ਚ ਉਹਨਾਂ ਕੋਲ ਕੰਮ ਥੋੜ੍ਹੀ ਹੋਣਾ। ਨਾ ਉਹ ਰਸੋਈ ਦਾ ਕਰ ਸਕਦੇ ਆ, ਨਾ ਰੋਟੀ ਪਾਣੀ ਜ਼ਿਆਦਾ ਦੇਰ ਖੜੇ ਹੋ ਕੇ ਕਰ ਸਕਦੇ, ਤੈਨੂੰ ਪਤਾ ਤਾਂ ਹੈਗਾ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਫੇਰ ਤੋਂ ਕੁਝ ਕੁ ਕਮੈਂਟਸ ਰੀਡ ਕਰਾਂਗੇ। ਤੇ ਫਸਟ ਕਮੈਂਟ ਹੈ ਬੀ ਸਿੰਘ ਜੀ ਦਾ, ਤੇ ਇਹਨਾਂ ਦਾ ਕਮੈਂਟ ਹੈ ਵੈਰੀ ਨਾਈਸ ਵੀਡੀਓ, ਬਹੁਤ ਵਧੀਆ ਮੈਸੇਜ ਦਿੱਤਾ ਹੈ ਜੀ। ਤੇ ਅੱਜ ਜਿਹੜੇ ਮੈਂ ਕਮੈਂਟਸ ਰੀਡ ਕਰਨ ਕਰ ਰਹੀ ਹਾਂ ਉਹ ਹੈਗੇ ਆ ਕੱਲ੍ਹ ਵਾਲੀ ਵੀਡੀਓ ਦੇ, ਤੇ ਮੈਂ ਨਾਲ ਨਾਲ ਹੀ ਕਮੈਂਟਸ ਰੀਡ ਕਰਦੀ ਪਈ ਆ ਜਿਹੜੀ ਵੀਡੀਓ ਮੈਂ ਪਾਉਂਦੀ ਆ ਅਗਲੇ ਦਿਨ ਉਹਦੇ, ਠੀਕ ਆ। ਤੇ ਅਗਲਾ ਕਮੈਂਟ ਹੈ ਪਰਮਜੀਤ ਸਿੰਘ ਸੈਮੀ ਦਾ, very good story, bless you all team members. ਬਹੁਤ ਬਹੁਤ ਧੰਨਵਾਦ ਜੀ ਪਰਮਜੀਤ ਜੀ। ਤੇ ਸ਼ਾਨੂ ਸ਼ਰਮਾ ਜੀ ਦਾ ਕਮੈਂਟ ਹੈ awesome story Kiran, good message. ਤੇ ਨੈਕਸਟ ਕਮੈਂਟ ਹੈਗਾ ਵਾ Dharampal eight five nine nine, very nice video by ਬੇਟਾ Kiran Maan, thank you ਜੀ। ਤੇ ਅਗਲਾ ਕਮੈਂਟ ਹੈ Munir Ahmed, very nice video Kiran ji from Lahore Pakistan. ਹਾਂਜੀ, thank you, thank you so much ਜੀ। ਕਮਲਜੀਤ ਜੀ ਦਾ ਕਮੈਂਟ ਹੈ hello Kiran, very good story. ਤੇ ਪੂਨਮ ਨਈਅਰ, ਕਿਰਨ ਜੀ ਆਪ ਬਹੁਤ ਅੱਛੇ ਸੇ ਬਾਤ ਕਰਤੇ ਹੋ, thank you ਜੀ। ਤੇ ਇਹਦੇ ਵਿੱਚ ਨਾ ਇੱਕ ਜਿਹੜੀ ਆਪਾਂ ਕੱਲ੍ਹ ਸਟੋਰੀ ਪਾਈ ਨਾ, ਉਹਦੇ ਵਿੱਚ ਇੱਕ ਡਾਇਲੋਗ ਸੀਗਾ, ਤੇ ਪਰਮਿੰਦਰ ਕੌਰ ਜੀ ਨੇ ਲਿਖਿਆ ਵਾ ਕਿ ਉਹ ਡਾਇਲੋਗ ਹੈਗਾ ਵਾ ਰੋਟੀ ਫਿਲਮ ਦੇ Song ਦਾ, ਐਸੇ ਇੱਕ ਇਨਸਾਨ ਸੁਨੋ ਜਿਸਨੇ ਪਾਪ ਨਾ ਕੀਆ ਹੋ, ਜੋ ਪਾਪੀ ਨਾ ਹੋ। ਤੇ ਠੀਕ ਹੈ ਜੀ, ਸਾਨੂੰ ਪਤਾ ਨਹੀਂ ਸੀਗਾ, ਪਰ ਤੁਸੀਂ ਦੱਸਤਾ ਸਾਨੂੰ, ਸੋ ਉਹਦੇ ਲਈ thank you. ਤੇ ਅਗਲਾ ਕਮੈਂਟ ਹੈ ਭਾਰਤੀ ਅਹੂਜਾ ਜੀ, ਹੈਲੋ ਕਿਰਨ ਜੀ, very nice video, thank you ਜੀ। ਤੇ ਅਮਿਕ ਕੌਰ ਜੀ ਦਾ ਕਮੈਂਟ ਹੈ, don't be greedy. ਹਾਂਜੀ ਬਿਲਕੁਲ, ਸਾਨੂੰ ਲਾਲਚ ਬਿਲਕੁਲ ਨਹੀਂ ਕਰਨਾ ਚਾਹੀਦਾ ਆਪਣੀ ਲਾਈਫ ਦੇ ਵਿੱਚ। ਤੇ ਲਲਿਤਾ ਕੁਮਾਰੀ ਜੀ ਹਮੇਸ਼ਾ ਸਾਡੇ ਸਾਰੀਆਂ ਵੀਡੀਓਜ਼ ਤੇ ਕਮੈਂਟ ਕਰਦੇ ਨੇ ਤੇ ਬੜੇ ਵਧੀਆ ਵਧੀਆ ਕਮੈਂਟ ਕਰਦੇ ਨੇ, ਤੇ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਵਧੀਆ ਸਾਨੂੰ ਕਮੈਂਟ ਕਰਦੇ ਹੋ, ਸਾਨੂੰ ਪਿਆਰ ਦਿੰਦੇ ਹੋ। ਤੇ ਮੈਂ ਚਾਹੁੰਦੀ ਹਾਂ ਤੁਸੀਂ ਸਾਡੀਆਂ ਵੀਡੀਓਜ਼ ਨੂੰ ਇਸ ਤਰ੍ਹਾਂ ਹੀ ਪਿਆਰ ਦਿੰਦੇ ਰਹੋ, ਇਸ ਤਰ੍ਹਾਂ ਹੀ ਅੱਗੇ ਅੱਗੇ ਸ਼ੇਅਰ ਕਰਦੇ ਰਹੋ। ਤੇ ਤੁਹਾਨੂੰ ਸਾਡੀਆਂ ਵੀਡੀਓਜ਼ ਕਿਸ ਤਰ੍ਹਾਂ ਦੀਆਂ ਲੱਗਦੀਆਂ ਵਾ, ਉਹ ਕਮੈਂਟਸ ਰਾਹੀਂ ਜ਼ਰੂਰ ਜ਼ਾਹਿਰ ਕਰਿਓ। ਤੇ ਮੈਂ ਅੱਜ ਫੇਰ ਤੋਂ ਕਹਿਣ ਲੱਗੀ ਹਾਂ ਕਿ ਜਿਹੜੇ ਵੀ ਆਪਾਂ ਉਹਦੇ ਵਿੱਚ ਰੋਲ ਪਲੇ ਕਰਦੇ ਹਾਂ, ਉਹ ਸਿਰਫ ਇੱਕ ਰੋਲ ਹੀ ਹੁੰਦੇ ਆ, ਕਿ ਪਰਸਨਲ ਲਾਈਫ ਦੇ ਵਿੱਚ ਉਹ ਬੰਦਾ ਉਸ ਤਰ੍ਹਾਂ ਦਾ ਬਿਲਕੁਲ ਨਹੀਂ ਹੁੰਦਾ। ਆਪਾਂ ਰੋਲ ਦੇ ਵਿੱਚ ਹੀ ਇੰਨੇ ਜ਼ਿਆਦਾ ਬਾਖੂਬੀ ਖੁੱਭ ਜਾਂਦੇ ਆ ਕਿ ਸਭ ਨੂੰ ਲੱਗਦਾ ਵਾ ਕਿ ਬਈ ਸੀਰੀਅਸਲੀ ਇਸ ਤਰ੍ਹਾਂ ਦਾ ਹੀ ਇਨਸਾਨ ਹੋਏਗਾ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਕੁਝ ਲੋਕ ਬਸ ਵੇਖ ਕੇ ਤੇ ਚਲ ਜਾਂਦੇ ਆ, ਉਹਨਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੁੰਦਾ। ਸੋ ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਲਾਈਕ ਵੀ ਜ਼ਰੂਰ ਕਰਿਓ। So thank you so much ਸਾਰਿਆਂ ਦਾ। ਤੇ ਹਾਂ, ਜਾਂਦੇ ਜਾਂਦੇ ਤੁਸੀਂ ਸਾਰੇ ਜਾਣੇ ਕਿੱਥੋਂ ਕਿੱਥੋਂ ਬਿਲੋਂਗ ਕਰਦੇ ਹੋ, ਕਿਹੜੇ ਸ਼ਹਿਰ ਤੋਂ ਜੋ, ਸਾਰੇ ਜਾਣੇ ਨਾ ਕਮੈਂਟਸ ਦੇ ਜ਼ਰੀਏ ਆਪਣੇ ਸ਼ਹਿਰ ਦਾ, ਸਿਟੀ ਦਾ, ਸਾਰਿਆਂ ਦਾ ਨਾਂ, ਸਾਰੇ ਨਾਮ ਲਿਖਿਓ ਤੇ ਮੈਨੂੰ ਪਤਾ ਲੱਗ ਜੂਗਾ ਕਿ ਜਿਹੜੀ ਮੇਰੀ YouTube family ਆ ਉਹ ਕਿੱਥੋਂ ਕਿੱਥੋਂ ਸਾਨੂੰ ਪਿਆਰ ਦਿੰਦੀ ਆ, ਕਿੱਥੋਂ ਕਿੱਥੋਂ ਸਾਡੀਆਂ ਵੀਡੀਓਜ਼ ਵੇਖਦੀ ਪਈ ਆ। ਸੋ ਕਮੈਂਟ ਕਰਨਾ ਨਾ ਭੁੱਲਿਓ। Thank you.